ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਜੀ ਪਜਾਮੇ ਲੋਅਰਸ, ਤੇ ਇਹਦੇ ਵਿੱਚ ਆਪਣੇ ਕੋਲ ਹੈ ਜੀ ਸਿਰਫ ਓਨਲੀ ਔਨ ਬਲੈਕ ਕਲਰ, ਜਿਹੜਾ ਕਿ ਬਹੁਤ ਜ਼ਿਆਦਾ ਡਿਮਾਂਡ ਵਿੱਚ ਰਹਿੰਦਾ ਜੀ। ਇਹਦੇ ਵਿੱਚ ਨਾਈਕ, ਪਿਊਮਾ ਤੇ ਐਡੀਡਾਸ ਦੇ ਹੈਗੇ ਆ ਜੀ ਡਿਜ਼ਾਈਨ ਆਪਣੇ ਕੋਲ। ਇਹ ਸਾਰੀ ਕਢਾਈ ਹੈ ਜੀ, ਇਹਦੇ ਵਿੱਚ ਕੋਈ ਸਟਿੱਕਰ ਨਹੀਂ ਹੈਗਾ ਜੀ। ਤੇ ਆਹ ਦੇਖੋ ਜੀ, ਨਾਈਕ ਵਾਲੇ ਦੇ ਵਿੱਚ ਹੈਗੀ ਹੈ ਜੀ ਜਿੱਪ। ਇਹਨੂੰ ਬੈਲ ਬਾਟਮ ਪਜਾਮਾ ਆਪਾਂ ਬੋਲ ਦਿੰਦੇ ਆ। ਇਹ ਜਿੱਪ ਨਹੀਂ ਖੁੱਲ੍ਹਦੀ, ਜਿੱਪ ਖੁੱਲ੍ਹ ਵੀ ਜਾਂਦੀ ਹੈ ਜੀ, ਲੱਗ ਵੀ ਜਾਂਦੀ ਹੈ, ਤੇ ਵਿੱਚ ਵੀ ਇਹਦੇ ਕਢਾਈ ਕੀਤੀ ਹੈ ਜੀ। ਸੇਮ ਇਦਾਂ ਹੀ ਪਿਊਮਾ ਦਾ ਹੈ ਜੀ। ਆਹ ਐਡੀਡਾਸ ਦਾ ਪਜਾਮਾ ਹੈ ਜੀ, ਤੇ ਇਹ ਕਾਰਗੋ ਦੇ ਵਿੱਚ ਆ ਜਾਂਦਾ। ਇਹਦੇ ਗੋਡਿਆਂ ਦੇ ਦੋਨੋਂ ਸਾਈਡ ਪਾਕਟ ਤੇ ਪ੍ਰੋਪਰ ਕਢਾਈ ਕੀਤੀ ਹੋਈ ਹੈ ਜੀ। ਤੇ ਇਹ ਆਪਣੇ ਕੋਲ ਸਾਰਾ ਸਟਾਕ ਬਲੈਕ ਦਾ ਹੀ ਹੈ ਜੀ। ਸਪੈਸ਼ਲ ਡਿਮਾਂਡ ਤੇ ਮੰਗਵਾਇਆ ਗਿਆ ਹੈ, ਕਿਉਂਕਿ ਬਲੈਕ ਆਪਣੇ ਕੋਲ ਬਹੁਤ ਜ਼ਿਆਦਾ ਚੱਲ ਰਿਹਾ ਜੀ। ਤੇ ਇਹ NS ਦਾ ਸਟੱਫ ਹੈ ਜੀ, ਤੇ ਇਸ ਦਾ ਰੇਟ ਰਹਿਣ ਵਾਲਾ ਜੀ ਸਿਰਫ 250 ਰੁਪਏ।